ਹੈ, ਕਿਉਂਕਿ ਪਿੰਡਾਂ ਦੇ ਜਿਹੜੇ ਘੜੰਮ ਚੌਧਰੀਆਂ ਦੇ ਬੱਚੇ ਹੈ, ਉਹ ਕਾਲਜ ਤੱਕ ਜਾਂ ਸਕੂਲ ਤੱਕ ਨਹੀਂ ਪਹੁੰਚਣ ਜਾਂਦੇ। ਇਹਨਾਂ ਗੱਲਾਂ ਨੂੰ ਧਿਆਨ ਰੱਖਦੇ ਹੋਏ ਮੈਨੂੰ ਲੱਗਦਾ ਵੀ ਮੇਰਾ ਟਾਈਮ ਖਤਮ ਹੋ ਰਿਹਾ ਤੇ ਮੈਂ ਆਪਣਾ ਟਾਈਮ ਦੀ ਸਮਾਪਤੀ ਲੈਂਦਾ। ਇੰਨਾ ਕਹਿੰਦਾ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਸਾਡਾ।
ਇਸ ਤੋਂ ਪਹਿਲਾਂ ਕਿ ਸਾਥੀ ਮੇਜਰ ਸਿੰਘ ਸੀਰਵਾਲੀ, ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਦੇ ਆਗੂ, ਉਹ ਤੁਹਾਡੇ ਸਨਮੁਖ ਹੋਣ, ਮੈਂ ਪ੍ਰਧਾਨਗੀ ਮੰਡਲ ਦੇ ਵੱਲੋਂ ਇੱਕ ਅਨਾਉਂਸਮੈਂਟ ਜਿਹੜੀ ਅੱਜ ਦੀ ਕਨਵੈਨਸ਼ਨ ਦੇ ਵਿੱਚੋਂ ਅਸੀਂ ਉਹ ਕਰਨੀ ਹੈ। ਮੈਨੂੰ ਹੁਕਮ ਹੋਇਆ ਸਾਡੀ ਸਟੇਟ ਸੰਚਾਲਨ ਕਮੇਟੀ ਵੱਲੋਂ ਕਿ ਇਹ ਕਨਵੈਨਸ਼ਨ ਤੇ ਬਾਈ ਅਗਸਤ ਦੀ ਜਿਹੜੀ ਜਲੰਧਰ ਵਿੱਚ ਅਸੀਂ ਕਨਵੈਨਸ਼ਨ ਕਰ ਰਹੇ ਹਾਂ, ਇਹ ਸਾਡੀਆਂ ਕਨਵੈਨਸ਼ਨਾਂ ਇਸ ਤਿਆਰੀ ਵਾਸਤੇ ਨੇ ਕਿ ਅੱਠ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਨੇ ਇਹ ਫੈਸਲਾ ਕੀਤਾ ਕਿ ਚਾਰ ਅਗਸਤ ਨੂੰ ਇੱਕ ਦਿਨ ਵਾਸਤੇ ਪੰਜਾਬ ਦੇ ਪੰਜ ਮੰਤਰੀਆਂ ਦੇ ਘਰਾਂ ਅੱਗੇ ਆਪਾਂ ਸਾਂਝੇ ਮੋਰਚੇ ਦੇ ਵੱਲੋਂ ਧਰਨੇ ਲਾਉਣ ਜਾ ਰਹੇ ਹਾਂ। ਉਹਨਾਂ ਦੇ ਵਿੱਚੋਂ ਪਹਿਲਾ ਜਿਹੜਾ ਕੈਬਨਿਟ ਮੰਤਰੀ ਅਮਨ ਅਰੋੜਾ, ਉਹਦੀ ਰਿਹਾਇਸ਼ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਉੱਥੇ ਧਰਨਾ ਹੋਏਗਾ ਇੱਕੋ ਦਿਨ ਦੇ ਉੱਤੇ ਹੀ, ਚਾਰ ਤਰੀਕ ਨੂੰ, ਚਾਰ ਅਗਸਤ ਨੂੰ। ਉਸ ਤੋਂ ਬਿਨਾਂ ਮਲੋਟ, ਜਿਹੜਾ ਮੁਕਤਸਰ ਦੇ ਵਿੱਚ ਬੀਬੀ ਬਲਜੀਤ ਕੌਰ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਦੀ ਰਿਹਾਇਸ਼ ਅੱਗੇ ਧਰਨਾ ਹੋਏਗਾ ਤੇ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ, ਉਹਨਾਂ ਦੇ ਘਰ ਅੱਗੇ ਧਰਨਾ ਦਿੱਤਾ ਜਾਏਗਾ। ਤੇ ਮਾਝਾ ਖੇਤਰ ਦੇ ਜ਼ਿਲ੍ਹਿਆਂ ਦੇ ਵੱਲੋਂ ਜਿਹੜਾ ਹਰਭਜਨ ਸਿੰਘ ਈਟੀਓ ਕੈਬਨਿਟ ਮੰਤਰੀ ਆ, ਉਹਦੇ ਘਰ ਅੱਗੇ ਧਰਨਾ ਹੋਏਗਾ। ਤੇ ਜਲੰਧਰ ਦੇ ਵਿੱਚ ਮਹਿੰਦਰ ਭਗਤ ਜਿਹੜੇ ਕੈਬਨਿਟ ਮੰਤਰੀ ਹੈ, ਉਹਨਾਂ ਦੇ ਘਰ ਅੱਗੇ ਧਰਨਾ ਦਿੱਤਾ ਜਾਏਗਾ। ਇਹ ਪੰਜ ਥਾਵਾਂ ਦੇ ਉੱਤੇ ਚਾਰ ਅਗਸਤ ਨੂੰ ਇੱਕੋ ਦਿਨ ਇਹ ਧਰਨੇ ਲਾਏ ਜਾਣੇ ਨੇ। ਤੋ ਅੱਜ ਦੀ ਇਸ ਕਨਵੈਨਸ਼ਨ ਦਾ ਸਾਡਾ ਮਕਸਦ ਆ ਕਿ ਜਿਹੜਾ ਸਾਡੇ ਬੁਲਾਰੇ ਸਾਥੀਆਂ ਨੇ ਤੁਹਾਡੇ ਨਾਲ ਇਹ ਗੱਲਾਂ ਦੱਸਣੀਆਂ ਨੇ, ਉਹਨੂੰ ਇਸ ਤਰ੍ਹਾਂ ਮਨਾਂ ਵਿੱਚ ਵਸਾ ਕੇ ਲੈ ਕੇ ਜਾਣਾ ਕਿ ਅੱਜ ਤੋਂ ਸਾਡੀ ਇਹ ਮੁਹਿੰਮ ਸ਼ੁਰੂ ਆ। ਪਿੰਡਾਂ ਦੇ ਵਿੱਚ ਆਪਾਂ ਮੀਟਿੰਗਾਂ, ਰੈਲੀਆਂ, ਝੰਡੇ ਮਾਰਚ ਜੋ ਵੀ ਸੰਭਵ ਕੋਈ ਜਨਤਕ ਇਸ ਤਰ੍ਹਾਂ ਦੇ ਚੇਤਨਾ ਦੇ ਪ੍ਰੋਗਰਾਮ ਹੋਣਗੇ, ਲੋਕਾਂ ਨੂੰ ਇਕੱਠੇ ਲਾਮਬੰਦ ਕਰਨ ਦੇ, ਉਹ ਆਪਾਂ ਅੱਜ ਤੋਂ ਹੀ ਕਰਨੇ ਨੇ। ਤੋਂ ਸਾਡੇ ਸਾਰੇ ਹੀ ਜਿਹੜੇ ਬੁਲਾਰੇ ਨੇ ਉਹ ਮਹੱਤਵਪੂਰਨ ਆ, ਉਹਨਾਂ ਦੀ ਇੱਕ ਇੱਕ ਗੱਲ ਜਿਹੜੀ ਆ ਤੁਸੀਂ ਸਾਰੇ ਸਾਥੀਆਂ ਨੇ ਸੁਣਨੀ ਹੈ। ਤੋਂ ਹੁਣ ਸਾਥੀ ਮੇਜਰ ਸਿੰਘ ਸੀਲਵਾਲੀ, ਇਹਨਾਂ ਦਾ ਸਮਾਂ ਵੀ ਪੰਜ ਮਿੰਟ ਹੈ ਤੇ ਇਹਨਾਂ ਤੋਂ ਬਾਅਦ ਸਾਥੀ ਲਛਮਣ ਸਿੰਘ ਸੇਵੇਵਾਲਾ, ਸੂਬਾ ਜਨਰਲ ਸਕੱਤਰ ਪੰਜਾਬ ਖੇਤ ਮਜ਼ਦੂਰ ਯੂਨੀਅਨ, ਉਹ ਤੁਹਾਡੇ ਸਨਮੁਖ ਹੋਣਗੇ। ਸਾਥੀ ਮੇਜਰ ਸਿੰਘ ਜੀ,
ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਠ ਮਜ਼ਦੂਰ ਜਥੇਬੰਦੀਆਂ ਦੇ ਸੱਦੇ ਤੇ ਅਸੀਂ ਇਕੱਠੇ ਹੋਏ ਆ। ਇਕੱਠੇ ਅਸੀਂ ਚਾਅ ਨੂੰ ਨਹੀਂ ਹੋਏ, ਜਿਹੜੇ ਸਾਡੇ ਤੇ ਆਉਣ ਵਾਲੇ ਸਮੇਂ 'ਚ ਵਕਤ ਪਾਉਣ ਜਾ ਰਹੇ ਆ ਮਜ਼ਦੂਰਾਂ ਤੇ ਕਿਸਾਨਾਂ ਤੇ, ਉਹ ਵਕਤ ਕੀ ਆ? ਜਿਹੜੇ ਨਰੇਗਾ ਦੇ ਵਿੱਚ ਕੰਮ ਕਰਦੇ ਆ ਮਜ਼ਦੂਰ, ਸੱਤ ਕਰੋੜ ਵੀਹ ਲੱਖ ਜਿਹੜੇ ਨਰੇਗਾ ਚੋਂ ਵਾਂਝੇ ਕਰਨ ਜਾ ਰਹੇ ਆ। ਭਗਵੰਤ ਮਾਨ ਉਹ ਜਿਹੜਾ ਚੋਣ ਮੈਨੀਫੈਸਟੋ 'ਚ ਵਾਅਦੇ ਕਰਦਾ ਹੁੰਦਾ ਸੀ ਪੂਰੇ ਵੀ ਮੈਂ ਪੱਚੀ ਸੌ ਰੁਪਇਆ ਪੈਨਸ਼ਨ ਦੇਵਾਂਗਾ, ਆ ਸਾਥੀ ਨੇ ਦੱਸਿਆ ਸੀ, ਸਾਡੇ ਨਾਲ ਵੀ ਭਗਵੰਤ ਮਾਨ ਪਹੁੰਚੇ ਰਿਹਾ। ਉਦੋਂ ਕਹਿੰਦਾ ਹੁੰਦਾ ਸੀ ਮਰਦਾ ਨੀ ਸੂਰਜਾ ਕੰਮੀਆਂ ਦੇ ਵਿਹੜੇ, ਅੱਜ ਕੰਮੀਆਂ ਦਾ ਵਿਹੜਾ ਉਹਦਾ ਕਿੱਥੇ ਗਿਆ? ਅੰਦਾਜ਼ਾ ਕਰਿਓ, ਜਿਹੜਾ ਤੁਹਾਡਾ ਨਰੇਗਾ ਦਾ ਕੰਮ ਆ ਉਹ ਵੀ ਖੋਹਣ ਜਾ ਰਹੇ ਆ। ਜਿਹੜੀ ਦੋ ਰੁਪਏ ਕਿਲੋ ਵਾਲੀ ਕਣਕ ਮੁੱਲ ਮਿਲਦੀ ਸੀ ਨਾ ਤੁਹਾਨੂੰ, ਉਹ ਵੀ ਖੋਹਣ ਜਾ ਰਿਹਾ। ਜਿਹੜੀ ਫਰੀ ਵਾਲੀ ਕਣਕ ਪੰਜ ਕਿਲੋ ਮਿਲ ਰਹੀ ਆ ਮਜ਼ਦੂਰ ਨੂੰ। ਜਿਹੜਾ ਕਹਿੰਦਾ ਸੀ ਮੈਂ ਤੀਜੇ ਦਿਨੋਂ ਨਸ਼ਾ ਬੰਦ ਕਰ ਦੂੰਗਾ, ਨਸ਼ਾ ਘਟਾਇਆ ਨਹੀਂ, ਨਸ਼ਾ ਵਧਾ ਰਿਹਾ। ਮੈਂ ਸਾਥੀ ਨੂੰ ਆਪਣੇ ਨੂੰ, ਪੰਜਾਬ ਦੇ ਸਾਡੇ ਸਟੇਟ ਦਾ ਆਗੂ ਬੈਠਾ, ਉਹਨੂੰ ਟਾਈਮ ਦੇਣਾ ਜ਼ਿਆਦਾ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਵੀ ਜਿਹੜੇ ਆਪਾਂ ਅੱਜ ਇਕੱਠ ਦੀ ਲੋੜ ਆ, ਮਜ਼ਦੂਰਾਂ ਨੂੰ ਇਕੱਠ ਕਰਨ ਦੀ ਲੋੜ ਆ। ਜੇ ਕਿਸਾਨ ਤਿੰਨ ਸੌ ਅਠੱਤਰ ਦਿਨ ਬਹਿ ਸਕਦਾ, ਅਸੀਂ ਚੌਵੀ ਨੂੰ ਜਾਂ ਪੰਜ ਤਰੀਕ ਨੂੰ ਜ਼ਿਲ੍ਹਿਆਂ ਮੁਤਾਬਕ ਜਿਹੜੇ ਧਰਨੇ ਦੇਣੇ ਆ, ਜਿਹੜੇ ਪੰਜ ਸਾਲ ਲਈ ਤੁਹਾਡੇ ਕੋਲੋਂ ਨਰੇਗਾ ਖੋਹਣ ਜਾ ਰਹੇ ਆ, ਜਿਹੜੀ ਦੇ ਵਿੱਚ ਅੱਜ ਤਿੰਨ ਸੌ ਛਿਆਲੀ ਰੁਪਏ ਦਿਹਾੜੀ ਕੀਤੀ ਆ, ਉਹ ਦਿਹਾੜੀ ਤਿੰਨ ਸੌ ਬਾਨਵੇਂ ਕਰਕੇ ਤੇ ਤਿੰਨ ਸੌ ਛਿਆਲੀ ਤੇ ਲਿਆਂਦੀ ਉਹਨਾਂ ਨੇ। ਇਹਨਾਂ ਕਹਿੰਦਾ ਜੈ ਜਨਤਾ ਜੈ ਸੰਘਰਸ਼ ਜਿੱਤ ਲੜਨ ਵਾਲੇ ਲੋਕਾਂ ਦੀ ਹੋਊਗੀ।
ਮੀਤ ਪ੍ਰਧਾਨ ਦਿਹਾਤੀ ਮਜ਼ਦੂਰ ਸਭਾ, ਉਹ ਸਾਥੀ ਤਿਆਰ ਹੈ।
ਅੱਜ ਦੀ ਬਹੁਤ ਹੀ ਸਫਲ ਕਨਵੈਨਸ਼ਨ ਦੇ ਵਿੱਚ ਸ਼ਾਮਲ ਪ੍ਰਧਾਨਗੀ ਮੰਡਲ ਤੇ ਮਜ਼ਦੂਰ ਵੀਰੋ ਤੇ ਭੈਣੋ, ਬਜ਼ੁਰਗੋ, ਬਹੁਤ ਤਸੱਲੀ ਵਾਲੀ ਗੱਲ ਆ ਕਿ ਆਪਣਾ ਹਾਲ ਉਛਲ ਗਿਆ। ਔਰ ਦੂਸਰੀ ਤਸੱਲੀ ਵਾਲੀ ਗੱਲ ਇਹ ਆ ਕਿ ਲੰਮੇ ਸਮੇਂ ਤੋਂ ਸਾਂਝੇ ਮਜ਼ਦੂਰ ਮੋਰਚੇ ਦੀ ਸਰਗਰਮੀ ਨੂੰ ਆਪਾਂ ਮੁੜ ਉਭਾਰਿਆ ਤੇ ਇਹਦੇ ਤਹਿਤ ਆਪਾਂ ਐਲਾਨ ਕੀਤਾ ਭਗਵੰਤ ਮਾਨ ਸਰਕਾਰ ਦੇ ਸਾਰੇ ਮਜ਼ਦੂਰ ਵਿਰੋਧੀ ਕਦਮਾਂ ਦੇ ਖਿਲਾਫ, ਜਿੱਥੇ ਸਾਡੇ ਆਰਥਿਕ ਮੁੱਦੇ ਆ, ਜਿੱਥੇ ਸਾਡੀਆਂ ਨਰੇਗਾ ਦੀਆਂ ਪੈਨਸ਼ਨ ਨਾਲ ਸੰਬੰਧਿਤ ਆ, ਪਲਾਟਾਂ ਨਾਲ ਸੰਬੰਧਿਤ ਆ, ਰਾਸ਼ਨ ਕਾਰਡਾਂ ਨਾਲ ਸੰਬੰਧਿਤ ਮੰਗਾਂ ਹੈ, ਉੱਥੇ ਸਾਡੀਆਂ ਅਹਿਮ ਮੰਗਾਂ ਦੇ ਵਿੱਚ ਜ਼ਮੀਨ ਦਾ ਸਵਾਲ ਆ ਜਿਹੜਾ ਉਹ ਇਸ ਮੌਕੇ ਉੱਭਰ ਕੇ ਕੇਂਦਰੀ ਪੁਆਇੰਟ 'ਚ ਆ ਰਿਹਾ ਹੈ। ਤੇ ਉਹਦੇ ਨਾਲ ਹੀ ਬਹੁਤ ਅਹਿਮ ਮਸਲਾ ਹੈ ਕਿ ਭਗਵੰਤ ਮਾਨ ਸਰਕਾਰ ਨੇ ਲੋਕਾਂ ਦਾ ਜਥੇਬੰਦ ਹੋਣ ਦਾ ਹੱਕ ਪੂਰੀ ਤਰ੍ਹਾਂ ਨਾਲ ਖੋਹਿਆ ਹੋਇਆ। ਇਸ ਵੇਲੇ ਅਸੀਂ ਜਿਹੜਾ ਬੈਨਰ ਲਾਇਆ ਪਿੱਛੇ, ਉਹਦੇ ਵਿੱਚ ਸਾਡੀਆਂ ਇਹਨਾਂ ਮੰਗਾਂ ਤੋਂ ਇਲਾਵਾ ਜਥੇਬੰਦ ਹੋ ਕੇ ਸੰਘਰਸ਼ ਕਰਨ ਦਾ ਜਮਹੂਰੀ ਹੱਕ ਬਹਾਲ ਕਰਾਉਣ ਦੀ ਮੰਗ ਆ ਜਿਹੜੀ, ਉਹ ਬਹੁਤ ਅਹਿਮ ਮੰਗ ਆ ਸਾਡੀ। ਪਿਛਲੇ ਕੁਝ ਕੁ ਮਹੀਨਿਆਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਭਗਵੰਤ ਮਾਨ ਸਰਕਾਰ ਦੇ ਵੱਲੋਂ ਸਭ ਤੋਂ ਪਹਿਲਾਂ ਕਿਸਾਨ ਭਾਈਚਾਰੇ ਤੇ ਹੱਲਾ ਬੋਲਿਆ ਗਿਆ। ਕਿਸਾਨ ਆਗੂਆਂ ਨੂੰ ਮੀਟਿੰਗ 'ਚ ਬੁਲਾ ਕੇ ਜਲੀਲ ਕੀਤਾ ਗਿਆ ਤੇ ਉਹਨਾਂ ਦਾ ਚੰਡੀਗੜ੍ਹ ਦਾ ਮੋਰਚਾ ਸਾਬੋਤਾਜ ਕਰਨ ਵਾਸਤੇ ਪੂਰੇ ਪੰਜਾਬ ਨੂੰ ਪੁਲਿਸ ਛਾਉਣੀ ਦੇ ਵਿੱਚ ਬਦਲ ਦਿੱਤਾ ਗਿਆ। ਔਰ ਉਸ ਤੋਂ ਬਾਅਦ ਲਗਾਤਾਰ ਇਹ ਮੁਹਿੰਮ ਉਹਦੀ ਜਾਰੀ ਆ। ਅੱਜ ਅਸੀਂ ਦੇਖਦੇ ਹਾਂ ਕਿ ਥਾਂ ਥਾਂ ਦੇ ਉੱਤੇ ਪੁਲਿਸ ਨੂੰ ਪੂਰੀਆਂ ਖੁੱਲੀਆਂ ਛੁੱਟੀਆਂ ਦਿੱਤੀਆਂ ਹੋਈਆਂ ਇਹਨਾਂ ਨੇ। ਕਿਤੇ ਗੈਂਗਸਟਰਾਂ ਨੂੰ ਨੱਥ ਪਾਉਣ ਦੇ ਨਾਂ ਥੱਲੇ ਹਰ ਰੋਜ਼ ਝੂਠੇ ਮੁਕਾਬਲੇ ਬਣਾਏ ਜਾ ਰਹੇ ਆ, ਕਿਤੇ ਨਸ਼ੇ ਨੂੰ ਰੋਕਣ ਦੇ ਨਾਂ ਥੱਲੇ ਨਸ਼ਾ ਸੌਦਾਗਰਾਂ ਦੇ ਘਰ ਢਾਉਣ ਦੇ ਨਾਂ ਥੱਲੇ ਜਿਹੜੇ ਕੋਈ ਮਾੜਾ ਮੋਟਾ ਹੇਠਲੇ ਵਰਗ ਦੇ ਲੋਕ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਘਰਾਂ ਤੇ ਜੋਗੀ ਦੀ ਤਰ੍ਹਾਂ ਬਲਡੋਜ਼ਰ ਚਲਾਇਆ ਜਾ ਰਿਹਾ ਹੈ। ਸਾਂਝਾ ਮਜ਼ਦੂਰ ਮੋਰਚਾ ਪੰਜਾਬ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਇਸ ਗੱਲ ਦੀ ਡਟਵੀਂ ਹਮਾਇਤੀ ਆ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਕੋਹੜ ਖਤਮ ਹੋਣਾ ਚਾਹੀਦਾ ਹੈ ਔਰ ਨਸ਼ੇ ਦੇ ਸੌਦਾਗਰਾਂ ਨੂੰ, ਨਸ਼ੇ ਦੇ ਥੋਕ ਉਤਪਾਦਕਾਂ ਨੂੰ ਚੰਗੀਆਂ ਸਖਤ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਹੈ। ਪਰ ਅਸੀਂ ਨਾਲ ਹੀ ਇਸ ਗੱਲ ਦਾ ਡਟਵਾਂ ਵਿਰੋਧ ਕਰਦੇ ਹਾਂ ਕਿ ਨਸ਼ੇ ਨੂੰ ਰੋਕਣ ਦੇ ਨਾਂ ਥੱਲੇ ਜਿਵੇਂ ਪੁਲਿਸ ਨੂੰ ਛੁੱਟੀਆਂ ਦਿੱਤੀਆਂ ਹੋਈਆਂ ਹੈ, ਅਸੀਂ ਉਹ ਅਮਲ ਦੇਖਿਆ ਪੁਰਾਣੇ ਸਮੇਂ ਦੇ ਵਿੱਚ, ਜਦੋਂ ਅੱਤਵਾਦ ਨੂੰ ਠੱਲ ਪਾਉਣ ਦੇ ਨਾਂ ਥੱਲੇ ਪੂਰੇ ਪੰਜਾਬ ਨੂੰ ਪੁਲਿਸ ਰਾਜ ਦੇ ਵਿੱਚ ਬਦਲ ਦਿੱਤਾ ਗਿਆ। ਉਦੋਂ ਪੁਲਿਸ ਨੇ ਜਿਸ ਤਰੀਕੇ ਨਾਲ ਮਨਮਾਨੀਆਂ ਕੀਤੀਆਂ, ਪੰਜਾਬ ਦੇ ਲੋਕਾਂ ਦੀ ਹੱਕਾਂ ਦੀ ਲਹਿਰ ਨੂੰ ਥਾਂ ਥਾਂ ਦੇ ਉੱਤੇ ਦਬਾਇਆ ਗਿਆ ਤੇ ਅੱਜ ਭਗਵੰਤ।
ਸਾਥੀ ਲਛਮਣ ਸਿੰਘ ਹੋਰਾਂ ਦਾ ਮਿੱਥੇ ਸਮੇਂ ਦੇ ਵਿੱਚ ਉਹਨਾਂ ਨੇ ਆਪਣੀ ਗੱਲ ਸਮਾਪਤ ਕੀਤੀ ਹੈ। ਹੁਣ ਮੈਂ ਬੇਨਤੀ ਕਰੂੰਗਾ ਸਾਥੀ ਪ੍ਰਕਾਸ਼ ਸਿੰਘ ਆਨੰਦਗੜ੍ਹ, ਜਿਹੜੇ ਸੂਬਾ ਮੀਤ ਪ੍ਰਧਾਨ ਨੇ ਦਿਹਾਤੀ ਮਜ਼ਦੂਰ ਸਭਾ ਦੇ, ਤੇ ਉਹਨਾਂ ਤੋਂ ਬਾਅਦ ਸਾਥੀ ਬਲਵਿੰਦਰ ਸਿੰਘ ਘਰਾਂਗਣਾ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਆਗੂ ਨੇ, ਉਹ ਤੁਹਾਡੇ ਸਨਮੁਖ ਹੋਣਗੇ। ਇੱਕ ਬੇਨਤੀ ਕਿ ਇਹ ਗੱਲ ਮੈਨੂੰ ਪਤਾ ਹੈ ਕਿ ਗਰਮੀ ਤੇ ਹੁਮਸ ਦਾ ਮਾਹੌਲ ਹੈ, ਬਾਰ-ਬਾਰ ਪਾਣੀ ਪੀਣ ਦੀ ਜ਼ਰੂਰਤ ਲੱਗਦੀ ਹੈ ਸਾਰੇ ਸਾਥੀਆਂ ਨੂੰ, ਤੇ ਪਰ ਮੈਂ ਇਸ ਜ਼ੋਰ ਦੇ ਉੱਤੇ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਥੀਓ, ਆਪਾਂ ਉਹ ਲੋਕ ਆ ਜਿਹੜੇ ਝੋਨਾ ਲਾਉਂਦੇ ਆ, ਜਿਹੜੇ ਆਪਾਂ ਵੀਹ ਵੀਹ ਪੰਦਰਾਂ ਪੰਦਰਾਂ ਇੱਟਾਂ ਸਿਰ ਦੇ ਉੱਤੇ ਲੈ ਕੇ ਤਿੰਨ ਤਿੰਨ ਮੰਜ਼ਲੀ ਬਿਲਡਿੰਗਾਂ ਦੇ ਉੱਤੇ ਚਾੜ੍ਹ ਦਿੰਦੇ ਆ। ਆਪਾਂ ਭੁੱਖ, ਆਪਾਂ ਪਿਆਸ ਕੱਟ ਸਕਦੇ ਆ। ਤਾਂ ਮੇਰੀ ਬੇਨਤੀ ਹੈ ਕਿ ਸਾਰੇ ਸਾਥੀ ਤਕਰੀਬਨ ਇੱਕ ਜਾਂ ਸਵਾ ਘੰਟਾ ਹੋਰ ਆਪਣੇ ਬੁਲਾਰਿਆਂ ਨੇ ਕੰਟੀਨਿਊਸਲੀ ਬੋਲਣਾ ਹੈ, ਤਾਂ ਤੁਸੀਂ ਸਾਰਿਆਂ ਨੇ ਇਸੇ ਤਰ੍ਹਾਂ ਨਾਲ ਬਣੇ ਰਹਿਣਾ। ਅਗਰ ਫੇਰ ਵੀ ਕਿਸੇ ਨੂੰ ਕੋਈ ਬਹੁਤ ਜ਼ਰੂਰੀ ਹਾਜਤ ਹੋਵੇ, ਪਿਆਸ ਹੋਵੇ ਜਾਂ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਹੋਵੇ, ਤਾਂ ਕੋਈ ਕੱਲਾ ਕੱਲਾ ਸਾਥੀ ਉੱਠ ਕੇ ਜਾ ਸਕਦਾ। ਔਰ ਇੱਕ ਮੈਂ ਬੇਨਤੀ ਇਸ ਕਰਕੇ ਨਹੀਂ ਸੀ ਕੀਤੀ ਕਿ ਤੁਸੀਂ ਸਾਰੇ ਸਾਥੀ ਆਪ ਹੀ ਸਮਝਦਾਰ ਹੋ, ਤੇ ਇਸ ਕਰਕੇ ਮੇਰੀ ਇਹ ਬੇਨਤੀ ਆ ਕਿ ਫੋਨ ਆਪਾਂ ਬੰਦ ਰੱਖਣੇ ਆ। ਜਿਹੜੇ ਕੋਈ ਸਾਥੀ ਕੋਈ
ਅੱਜ ਦੇ ਨਾਲ ਦੀ ਪ੍ਰਧਾਨਗੀ ਮੰਡਲ, ਭੈਣੋ ਤੇ ਸਾਥੀਓ, ਬੜਾ ਹੀ ਮਹੱਤਵਪੂਰਨ ਵਿਸ਼ਾ ਅੱਜ। ਆਪਣਾ ਕੋਈ ਧਰਨਾ ਨਹੀਂ, ਅੱਜ ਐਤਵਾਰ ਹੈ। ਪਿੰਡਾਂ 'ਚ ਜਦੋਂ ਕਈ ਫੋਨ ਕੀਤੇ ਤਾਂ ਅੱਜ ਐਤਵਾਰ ਹੈ ਤੇ ਐਤਵਾਰ ਨੂੰ ਆਪਾਂ ਕੀ ਕਰਨਾ ਹੈ? ਇਹ ਕਨਵੈਨਸ਼ਨ ਹੈ, ਤੁਹਾਡੀ ਮੀਟਿੰਗ ਹੈ, ਤੁਹਾਡਾ ਸਕੂਲ ਹੈ, ਤਾਂ ਕਿ ਤੁਹਾਨੂੰ ਦੱਸਿਆ ਜਾਵੇ, ਤੁਹਾਨੂੰ ਗਿਆਨ ਦਿੱਤਾ ਜਾਵੇ ਕਿ ਆਉਣ ਵਾਲੇ ਸਮੇਂ 'ਚ ਸਾਡੀਆਂ ਆਹ ਮੰਗਾਂ ਤੇ ਉਹਨਾਂ ਤੇ ਆਪਾਂ ਲੜਨਾ ਹੈ, ਸੰਘਰਸ਼ ਕਰਨਾ ਹੈ। ਇਸ ਕਰਕੇ ਕਨਵੈਨਸ਼ਨ ਤੁਹਾਡੀ ਜਿਹੜੀ ਬੁਲਾਈ ਹੈ, ਤੁਸੀਂ ਸਾਰੇ ਸੂਝਵਾਨ ਸਾਥੀ ਆਏ ਹੋ, ਨੁਮਾਇੰਦਾ ਕਨਵੈਨਸ਼ਨ ਹੈ ਇਹ। ਸੋ ਇਸ ਕਰਕੇ ਜਿਹੜੇ ਵੀ ਬੁਲਾਰਿਆਂ ਨੇ ਬੋਲਣਾ ਹੈ, ਉਹਨਾਂ ਦੀਆਂ ਗੱਲਾਂ ਧਿਆਨ ਨਾਲ ਸੁਣ ਕੇ ਜਾਣੀਆਂ, ਕਿਉਂਕਿ ਗਿਆਨ ਹੈ ਜਿਹੜਾ ਜਾਂ ਤਾਂ ਸੁਣਨ ਤੋਂ ਆਉਣਾ ਤੇ ਜਾਂ ਪੜ੍ਹੇ ਤੋਂ ਆਉਣਾ। ਸੋ ਇਸ ਕਰਕੇ ਸੋ ਅੱਜ ਦੀ ਕਨਵੈਨਸ਼ਨ ਦੇ ਜਿਹੜੇ ਮੁੱਦੇ ਨੇ, ਮਜ਼ਦੂਰਾਂ ਦੀਆਂ ਮੰਗਾਂ ਦੇ ਨਾਲ ਸੰਬੰਧਿਤ ਹੈ। ਤੇ ਕਨਵੈਨਸ਼ਨ ਅਸੀਂ ਉਦੋਂ ਕਰ ਰਹੇ ਹਾਂ ਜਦੋਂ ਸਾਡਾ ਪਿੰਡਾਂ 'ਚ ਇੱਕੋ ਇੱਕ ਕੰਮ ਸੀ ਜਿਹੜਾ ਲਾਲ ਝੰਡੇ ਨੇ ਲੈ ਕੇ ਆਂਦਾ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਉਹ ਖਤਮ ਹੋਣ ਵਾਲੇ ਪਾਸੇ ਨੂੰ ਜਾ ਰਿਹਾ ਹੈ। ਉਹ ਮੈਂ ਬੇਨਤੀ ਵੀ ਕਰੂੰਗਾ ਕਿ ਜਿਹੜਾ ਸਾਡਾ ਮੋਰਚਾ ਬਣਿਆ ਉਹਨੂੰ ਉਹ ਮੰਗ ਨੂੰ ਪਹਿਲੇ ਨੰਬਰ ਤੇ ਪਾ ਦਿਓ, ਕਿਉਂਕਿ ਪਿੰਡਾਂ 'ਚ ਸਾਡੇ ਲੋਕ ਨਰੇਗਾ 'ਚ ਕੰਮ ਕਰਨ ਵਾਲੇ ਆ, ਉਹਨਾਂ ਦੇ ਜਿਹੜੇ ਚੁੱਲ੍ਹੇ ਗਰਮ ਹੁੰਦੇ ਆ ਨਰੇਗਾ 'ਚ ਹੀ ਹੁੰਦੇ ਆ, ਹੋਰ ਕੋਈ ਕੰਮ ਨਹੀਂ ਰਿਹਾ ਪਿੰਡਾਂ 'ਚ। ਤੇ ਅੱਜ ਉਹ ਕੰਮ ਬੰਦ ਕੀਤਾ ਜਾ ਰਿਹਾ, ਜਿਵੇਂ ਕਿ ਛੇ ਮਹੀਨੇ ਪਹਿਲਾਂ ਕੱਚੇ ਰਾਹਾਂ ਦਾ ਕੰਮ ਬੰਦ ਕਰਤਾ, ਇਸ ਵਾਰ ਜਿਹੜਾ ਕੱਚੇ ਰਾਹਾਂ ਦਾ ਕੰਮ ਨਹੀਂ ਚੱਲਿਆ। ਪੰਦਰਾਂ ਦਿਨ ਪਹਿਲਾਂ ਸਿੰਚਾਈ ਦਾ ਕੰਮ ਬੰਦ ਕਰਤਾ, ਜਿਹੜੇ ਕੱਸੀਆਂ ਸੂਇਆਂ ਤੇ ਕੰਮ ਕਰਦੇ ਸੀ ਅਸੀਂ, ਅਗਲੇ ਸਾਲ ਸਾਨੂੰ ਕੱਸੀਆਂ ਸੂਇਆਂ ਤੇ ਕੰਮ ਨਹੀਂ ਮਿਲਣਾ। ਬਜਟ ਵੱਡੀ ਪੱਧਰ ਤੇ ਕਰੋਨਾ 'ਚ ਘਟਾਤਾ ਸਾਡਾ। ਸਾਡਾ ਜਿਹੜੇ ਕੰਮ ਦਾ ਸਮਾਂ ਸੀ ਅੱਠ ਘੰਟੇ ਤੋਂ ਵਧਾ ਕੇ ਬਾਰਾਂ ਘੰਟੇ ਕਰਤਾ। ਉਹ ਵੀ ਕੰਮ ਬੰਦ ਕਰਨ ਦਾ ਤਰੀਕਾ ਹੈ, ਕਿਉਂਕਿ ਛੇ ਤੋਂ ਛੇ ਜਿਹੜਾ ਕੰਮ ਹੈ ਸਾਡੇ ਲੋਕਾਂ ਤੋਂ ਜਾਇਆ ਨਹੀਂ ਜਾਣਾ, ਖਾਸ ਕਰਕੇ ਔਰਤਾਂ ਜਿਹੜੀਆਂ, ਉਹਨਾਂ ਤੋਂ ਇੱਕ ਤੋਂ ਵੀ ਨਹੀਂ ਜਾਇਆ ਜਾਣਾ। ਉਹਨਾਂ ਨੇ ਘਰ ਦਾ ਕੰਮ ਕਰਨਾ, ਰੋਟੀ ਟੁੱਕ ਪਕਾਉਣਾ, ਬੱਚਿਆਂ ਨੂੰ ਸਕੂਲ ਭੇਜਣਾ, ਹੋਰ ਸਾਰਾ ਕਾਰੋਬਾਰ ਕਰਨਾ ਹੈ। ਛੇ ਵਜੇ ਕਿਸੇ ਤੋਂ ਵੀ ਨਹੀਂ ਜਾਇਆ ਜਾਣਾ। ਤੇ ਜਦੋਂ ਛੇ ਵਜੇ ਨਾ ਗਏ ਤਾਂ ਫਿਰ ਉੱਥੋਂ ਦੇ ਪਿੰਡ ਦੇ ਸੈਕਟਰੀ ਨੇ ਜਾਂ ਵੀਡੀਓ ਨੇ ਰਿਪੋਰਟ ਭੇਜ ਦੇਣੀ ਹੈ ਕਿ ਇਸ ਪਿੰਡ ਦੇ ਲੋਕ ਕੰਮ ਤੇ ਨਹੀਂ ਆਉਂਦੇ, ਇੱਥੇ ਕੰਮ ਬੰਦ ਕਰ ਦਿਓ। ਸੋ ਮੇਰਾ ਕਹਿਣ ਤੋਂ ਭਾਵ ਕਿ ਕੰਮ ਸਾਡਾ ਬੰਦ ਕਰਨ ਦਾ ਤਰੀਕਾ ਉਹਨਾਂ ਦਾ ਹੌਲੀ ਹੌਲੀ ਕਰਕੇ ਸਾਡਾ ਜਿਹੜਾ ਕੰਮ ਬੰਦ ਹੋ ਰਿਹਾ। ਸੋ ਇਸ ਗੱਲ ਤੇ ਸਾਨੂੰ ਲੜਾਈ ਹੈ ਜਿਹੜੀ ਵੱਧ ਨਹੀਂ ਦੇਣੀ ਪਊ ਸਾਥੀਓ, ਜੇ ਇਹਨੂੰ ਆਪਣੇ ਨੂੰ ਰੁਜ਼ਗਾਰ ਨੂੰ ਬਚਾਉਣਾ ਤਾਂ। ਇਹ ਜ਼ਮੀਨ ਆਪਣੀ, ਜਿਵੇਂ ਕਿਸਾਨਾਂ ਨੇ ਆਪਣੀ ਜ਼ਮੀਨ ਬਚਾਈ ਆ, ਸਵਾ ਸਾਲ ਧਰਨਾ ਲਾ ਕੇ ਕਾਲੇ ਕਾਨੂੰਨ ਵਾਪਸ ਕਰਾਏ ਆ, ਇਹ ਸਾਡੀ ਜ਼ਮੀਨ ਹੈ ਮਜ਼ਦੂਰਾਂ ਦੀ, ਜਿੱਥੋਂ ਸਾਨੂੰ ਰੁਜ਼ਗਾਰ ਮਿਲਦਾ। ਜ਼ਮੀਨ ਸਮਝੋ ਇਹਨੂੰ ਆਪਣੀ। ਸੋ ਇਸ ਕਰਕੇ ਲੜਾਈ ਇਸ ਗੱਲ ਤੇ ਵੀ ਹੈ ਜਿਹੜੀ ਦੋ ਸਾਲ ਤਿੰਨ ਸਾਲ ਪਹਿਲਾਂ ਭਗਵੰਤ ਮਾਨ ਦਾ ਘਰ ਘੇਰਿਆ ਸੀ, ਉਸ ਤੋਂ ਬਾਅਦ ਮੀਟਿੰਗ ਹੋਈ ਸੀ ਆਪਣੀ, ਜਿਹਦੇ 'ਚ ਕਿਹਾ ਸੀ ਕਿ ਪੈਨਸ਼ਨ ਪੱਚੀ ਸੌ ਰੁਪਇਆ ਕਰਾਂਗੇ ਅਸੀਂ।
ਆਪਾਂ ਭਾਵੇਂ ਪੰਜ ਹਜ਼ਾਰ ਦੀ ਮੰਗ ਕੀਤੀ ਸੀ, ਪਰ ਪੱਚੀ ਸੌ ਕਿਹਾ ਸੀ ਉਹਨਾਂ ਨੇ, ਨਹੀਂ ਕੀਤੀ। ਆਪਾਂ ਮੰਗ ਕੀਤੀ ਸੀ ਕਿ ਜਿਹੜਾ ਤੁਸੀਂ ਹਜ਼ਾਰ ਰੁਪਇਆ ਔਰਤਾਂ ਨੂੰ ਖਾਤਿਆਂ 'ਚ ਪਾਉਣਾ, ਜੇ ਨਹੀਂ ਪਾਇਆ ਤਾਂ ਉਹ ਕਹਿੰਦੇ ਜੀ ਅਸੀਂ ਗਿਆਰਾਂ ਸੌ ਰੁਪਇਆ ਪਾਵਾਂਗੇ, ਪਰ ਨਹੀਂ ਪਾਇਆ। ਸਾਲ ਰਹਿ ਗਿਆ ਉਹਨਾਂ ਦਾ, ਚਾਰ ਸਾਲ ਟਪਾ ਲਏ ਉਹਨਾਂ ਨੇ। ਆਪਾਂ ਮੰਗ ਕੀਤੀ ਕਿ ਸਾਨੂੰ ਘਰਾਂ ਦੇ ਮਾਲਕ ਬਣਾਇਆ ਜਾਵੇ, ਸਾਡੇ ਘਰਾਂ ਦੀਆਂ ਰਜਿਸਟਰੀਆਂ ਕੀਤੀਆਂ ਜਾਣ, ਨਹੀਂ ਕੀਤੀਆਂ, ਕਿਉਂਕਿ ਸਾਡੇ ਘਰਾਂ ਦੀਆਂ ਜੇ ਰਜਿਸਟਰੀਆਂ ਹੋ ਜਾਣ ਤਾਂ ਸਾਨੂੰ ਜੇ ਕੋਈ ਲੋੜ ਆ ਲੱਖ ਦੀ, ਦੋ ਲੱਖ ਦੀ, ਚਾਰ ਲੱਖ ਦੀ ਲੜਕੀ ਵਿਆਹੁਣੀ ਹੈ ਜਾਂ ਕੋਈ ਹੋਰ ਬਾਰ ਕਾਰੋਬਾਰ ਕਰਨਾ, ਘਰ ਪੱਕਾ ਕਰਨਾ, ਸਾਨੂੰ ਰਜਿਸਟਰੀ ਤੇ ਪੈਸਾ ਮਿਲ ਜੂਗਾ। ਸਾਨੂੰ ਕਿਤੋਂ ਆਨਾ ਨਹੀਂ ਮਿਲਦਾ, ਹੁਣ ਸਾਡੇ ਕੋਲ ਰਜਿਸਟਰੀ ਹੈ ਨਹੀਂ। ਸੋ ਇਸ ਕਰਕੇ ਹੋਰ ਬੜੀਆਂ ਮੰਗਾਂ ਉਹਨਾਂ ਨਾਲ ਸਹਿਮਤ ਹੋਏ ਸੀ, ਪਰ ਉਹਨਾਂ ਮੰਗਾਂ 'ਚ ਕੋਈ ਵੀ ਗੱਲ ਸਾਡੀ ਲਾਗੂ ਨਹੀਂ ਕੀਤੀ ਗਈ। ਇਸ ਕਰਕੇ ਸਾਨੂੰ ਆਉਣ ਵਾਲੇ ਸਮੇਂ 'ਚ ਜਿਹੜੀ ਇਹ ਲੜਾਈ ਹੈ ਸ਼ੁਰੂਆਤ ਹੋ ਗਈ ਹੈ। ਅਗਲਾ ਜਿਹੜਾ ਸਾਡਾ ਸਟੈਪ ਹੈ, ਮੰਤਰੀਆਂ ਦੇ ਘਰਾਂ ਦੇ ਘਿਰਾਓ ਕਰਨੇ ਆ, ਉਹ ਵੀ ਇਹਨਾਂ ਗੱਲਾਂ ਨੂੰ ਲੈ ਕੇ ਕਰਨੇ ਆ। ਤੇ ਤੁਸੀਂ ਸਾਰੇ ਨੁਮਾਇੰਦੇ ਆਏ ਹੋ ਪਿੰਡਾਂ 'ਚੋਂ, ਪਿੰਡਾਂ 'ਚ ਜਾ ਕੇ ਆਪਣੇ ਵਰਕਰਾਂ ਨੂੰ ਤਿਆਰ ਕਰਨਾ। ਇਹ ਲੜਾਈ ਬਹੁਤ ਵੱਡੀ ਹੈ ਤੇ ਸਿਰ ਜੋੜ ਕੇ ਕਰਨੀ ਪੈਣੀ ਹੈ ਸਾਨੂੰ ਸਾਥੀਓ। ਜਿਵੇਂ ਗੁਰੂਆਂ ਨੇ ਲੜਾਈਆਂ ਲੜੀਆਂ, ਜਿਵੇਂ ਭਗਤ ਸਿੰਘ ਹੋਰਾਂ ਨੇ ਲੜਾਈਆਂ ਲੜੀਆਂ, ਉਸ ਰਾਹ ਤੇ ਚੱਲਦੇ ਹੋਏ ਸਾਨੂੰ ਸਿਰਾਂ ਤੇ ਕੱਪੜ ਬੰਨ੍ਹ ਕੇ ਲੜਾਈ ਲੜਨੀ ਪੈਣੀ ਹੈ, ਫੇਰ ਜਿੱਤਾਂਗੇ ਤੇ ਡੰਡੇ ਝੰਡੇ ਪਾਉਣੇ ਪੈਣੇ ਆ ਸਾਰਿਆਂ ਨੂੰ ਸਾਨੂੰ। ਇਸ ਕਰਕੇ ਸਾਰੇ ਸਾਥੀਆਂ ਨੂੰ ਮੈਂ, ਸਮਾਂ ਮੇਰਾ ਖਤਮ ਹੋ ਗਿਆ, ਮੈਂ ਬੇਨਤੀ ਕਰੂੰਗਾ ਕਿ ਆਉਣ ਵਾਲੇ ਸਮੇਂ 'ਚ ਆਪਾਂ ਇਸ ਲੜਾਈ ਨੂੰ ਤਿੱਖੀ ਕਰਕੇ, ਤੇਜ਼ ਕਰਕੇ, ਸੂਬਾ ਕਮੇਟੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਲੜਾਈ ਨੂੰ ਇਹਨੂੰ ਆਪਾਂ ਆਰ ਪਾਰ ਦੀ ਲੜਾਈ ਲੜੀਏ, ਤਿੱਖੀ ਕਰਕੇ ਆਉਣ ਵਾਲੇ ਸਮੇਂ 'ਚ ਤਾਂ ਆਪਣੀਆਂ ਮੰਗਾਂ ਮੰਨਣਗੀਆਂ, ਤਾਂ ਹੀ ਆਪਣੇ ਹੱਲ ਮਸਲੇ ਹੱਲ ਹੋਣਗੇ। ਸੋ ਇਹਨਾਂ ਬੇਨਤੀਆਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਧੰਨਵਾਦ।
ਧੰਨਵਾਦ ਸਾਥੀ ਪ੍ਰਕਾਸ਼ ਸਿੰਘ ਉਹਨਾਂ ਦਾ। ਤੇ ਹੁਣ ਸਾਥੀ ਬਲਵਿੰਦਰ ਸਿੰਘ ਘਰਾਂਗਣਾ, ਜਿਹੜੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਆਗੂ ਨੇ, ਇਹਨਾਂ ਦਾ ਸਮਾਂ ਵੀ ਪੰਜ ਮਿੰਟ ਹੈ। ਤੇ ਇਹਨਾਂ ਤੋਂ ਬਾਅਦ ਸਾਥੀ ਜਗਸੀਰ ਸਿੰਘ ਮਹਿਰਾਜ ਉਹ ਤਿਆਰ ਰਹਿਣ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ।
ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਜਿਹੜਾ ਸਾਂਝਾ ਇਹ ਮੋਰਚਾ ਬਣਿਆ ਹੈ, ਪਹਿਲਾਂ ਤਾਂ ਇਸ ਗੱਲ ਦੀ ਸਾਡੇ ਜਿਹੜੇ ਸੂਬੇ ਦੇ ਆਗੂ ਨੇ ਅੱਡੋ ਅੱਡੀ ਜਥੇਬੰਦੀਆਂ ਦੇ, ਮੈਂ ਆਪਣੀ ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਵੀ ਤੁਸੀਂ ਇਕੱਠੇ ਹੋ ਕੇ ਇੱਕ ਸੰਘਰਸ਼ ਦਾ ਬਿਗਲ ਬਣਾਇਆ, ਵਜਾਇਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਤਿੱਖੇ ਹੋਣੇ ਆ। ਮੈਂ ਜ਼ਿਆਦਾ ਗੱਲਾਂ ਨਹੀਂ ਬੋਲਣੀਆਂ ਕਿਉਂਕਿ ਸਮਾਂ ਪੰਜ ਕੁ ਮਿੰਟ ਆ, ਪੰਜ ਕੁ ਮਿੰਟਾਂ ਦੇ ਵਿੱਚ ਥੋੜੀਆਂ ਗੱਲਾਂ ਹੀ ਬੋਲੀਆਂ ਜਾਂਦੀਆਂ ਨੇ। ਇੱਕ ਗੱਲ ਦੇ ਮੁੱਦੇ ਤੇ ਬੋਲੂੰਗਾ।
ਜ਼ਮੀਨ ਦੇ ਸਵਾਲ ਦਾ ਜਿਹੜਾ ਮੁੱਦਾ ਉਹ ਬੜਾ ਭਖਵਾਂ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਕਲਾਕਾਰਾਂ ਦੀ, ਗੀਤਕਾਰਾਂ ਦੀ ਇਹ ਧਰਤੀ ਹੈ। ਇੱਕ ਜਦੋਂ ਸ਼ਾਹਾਂ ਦੀ ਕੁੜੀ ਡੱਕੇ ਚੁਗਦੀ ਹੈ ਸ਼ਹਿਣੀ ਕੌਲਾਂ, ਤਾਂ ਉਹਦੇ ਬੜੇ ਕਲਾਕਾਰਾਂ ਨੇ ਗੀਤ ਗਾਏ, ਬੜੇ ਉਹਦੇ ਰਸਾਲੇ ਛਪੇ, ਮਤਲਬ ਕਿ ਬੜੀਆਂ ਉਹਦੇ ਤੇ ਫਿਲਮਾਂ ਬਣੀਆਂ। ਔਰ ਜਦੋਂ ਸਾਡੇ ਆ ਮਜ਼ਦੂਰਾਂ ਦੀਆਂ ਧੀਆਂ ਭੈਣਾਂ ਰੋਜ਼ ਸੜਕਾਂ ਤੇ ਡੱਕੇ ਚੁਗਦੀਆਂ ਨੇ, ਟਾਹਣੀਆਂ ਨਾਲ ਲਮਕਦੀਆਂ ਨੇ, ਕਿ ਮਤਲਬ ਕਿ ਵੱਟਾਂ ਤੇ ਖੜ ਕੇ ਜਲੀਲ ਹੋਣਾ ਪੈਂਦਾ ਹੈ, ਇਹ ਤਾਂ ਹੈ ਕਿਉਂਕਿ ਸਾਡੇ ਕੋਲੇ ਜ਼ਮੀਨ ਨਹੀਂ ਹੈ। ਔਰ ਸਭ ਤੋਂ ਜਿਹੜਾ ਭਖਵਾਂ ਮੁੱਦਾ, ਮੈਂ ਦਿਹਾੜੀ ਵਾਲੇ ਮੁੱਦਿਆਂ ਦੇ ਉੱਤੇ, ਰੁਜ਼ਗਾਰ ਵਾਲੇ ਮੁੱਦਿਆਂ ਦੇ ਉੱਤੇ ਸਾਡੇ ਬਹੁਤ ਸਾਰੇ ਸਾਥੀ ਬੋਲਣਗੇ। ਮੈਂ ਇੱਕੋ ਇੱਕ ਗੱਲ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ, ਖਾਸ ਕਰਕੇ ਸਾਰਿਆਂ ਨੂੰ, ਕਿ ਸਾਡੇ ਸਤਾਰਾਂ ਕਿੱਲੇ ਦਾ ਲੈਂਡ ਸੀਲਿੰਗ ਐਕਟ ਬਣਿਆ ਹੋਇਆ ਸਰਕਾਰ ਦਾ। ਬਹੁਤ ਸਾਰੀਆਂ ਸਰਕਾਰਾਂ ਅਸੀਂ ਵੇਖ ਲਈਆਂ, ਕਦੇ ਅਕਾਲੀਆਂ ਦੀ ਆ ਜਾਂਦੀ ਹੈ, ਕਦੇ ਕਾਂਗਰਸ ਦੀ ਆ ਜਾਂਦੀ ਹੈ। ਐਤਕੀ ਤੁਸੀਂ ਮਤਲਬ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਸਾਢੇ ਤਿੰਨ ਸਾਲਾਂ ਤੋਂ ਵੇਖ ਰਹੇ ਹੋ, ਪਰ ਜਿਹੜਾ ਉਹ ਸਾਡਾ ਲੈਂਡ ਸੀਲਿੰਗ ਐਕਟ ਹੈ ਉਹ ਪੂਰਾ ਕਿਸੇ ਵੀ ਸਰਕਾਰ ਨੇ ਕਿਤੇ ਲਾਗੂ ਨਹੀਂ ਕੀਤਾ। ਔਰ ਜੇ ਅਸੀਂ ਇਹ ਸਾਂਝਾ ਮੋਰਚਾ ਸਾਡਾ ਮਤਲਬ ਕਿ ਲੈਂਡ ਸੀਲਿੰਗ ਐਕਟ ਵਾਲਾ ਜਿਹੜਾ ਕਾਨੂੰਨ ਹੈ ਉਹ ਲਾਗੂ ਕਰਵਾ ਲੈਂਦਾ, ਤਾਂ ਜਿਹੜੇ ਤੁਸੀਂ ਆ ਸਾਰੇ ਬੈਠੇ ਹੋ, ਤੁਹਾਨੂੰ ਕਿਤੇ ਸੜਕਾਂ ਤੇ ਥੱਬੀ ਲੱਕੜਾਂ ਵਾਸਤੇ ਜਲੀਲ ਨਹੀਂ ਹੋਣਾ ਪੈਣਾ, ਤੁਹਾਨੂੰ ਲੋਕਾਂ ਦੇ ਮਤਲਬ ਕਿ ਖੇਤਾਂ ਦੇ ਵਿੱਚ ਥੱਬੀ ਕੱਖਾਂ ਵਾਸਤੇ ਜਲੀਲ ਨਹੀਂ ਹੋਣਾ ਪੈਣਾ, ਜਿਹੜਾ ਕਿਉਂਕਿ ਇਹ ਵੱਡਾ ਮਸਲਾ। ਔਰ ਸਾਡੇ ਦਿਮਾਗਾਂ ਦੇ ਵਿੱਚ ਇੱਕ ਗੱਲ ਫਿੱਟ ਕਰਤੀ ਸਮੇਂ ਦੀਆਂ ਸਰਕਾਰਾਂ ਨੇ ਕਿ ਤੁਹਾਨੂੰ ਮਤਲਬ ਕਿ ਆਟਾ ਦੇ ਦਿਆਂਗੇ, ਦਾਲ ਦੇ ਦਿਆਂਗੇ, ਤੁਹਾਡੀ ਕੁੜੀ ਨੂੰ ਸ਼ਗਨ ਸਕੀਮ ਦੇ ਦਿਆਂਗੇ। ਅਸੀਂ ਮੰਗਤੇ ਨਹੀਂ, ਨਾ ਹੀ ਅਸੀਂ ਭਿਖਾਰੀ ਹਾਂ, ਕਿਉਂਕਿ ਜਿਨ੍ਹਾਂ ਦੇ ਅਸੀਂ ਵਾਰਸ ਹਾਂ, ਭਾਵੇਂ ਉਹ ਭਾਵੇਂ ਸਾਡੇ ਗੁਰੂ ਰਵਿਦਾਸ ਦੀ ਗੱਲ ਕਰੀਏ, ਅੱਜ ਵੀ ਜਦੋਂ ਤੁਸੀਂ ਸਾਡੇ ਘਰਾਂ ਦੇ ਵਿੱਚ ਫੋਟੋਆਂ ਲੱਗੀਆਂ ਦੇਖਦੇ ਆ ਤਾਂ ਗੁਰੂ ਰਵਿਦਾਸ ਸਾਡਾ ਮਤਲਬ ਕਿ ਜੁੱਤੀਆਂ ਗੰਢ ਰਿਹਾ, ਜੁੱਤੀਆਂ ਬਣਾ ਰਿਹਾ, ਕਿਰਤ ਕਰਕੇ ਆਪਣੇ ਮਤਲਬ ਕਿ ਟੱਬਰ ਟੀਰ ਪਾਲਿਆ ਉਹਨਾਂ ਨੇ। ਜੇ ਅਸੀਂ ਮਤਲਬ ਕਿ ਭਗਤ ਨਾਮਦੇਵ ਦੀ ਗੱਲ ਕਰਾਂਗੇ, ਉਹਨਾਂ ਨੇ ਮਤਲਬ ਕਿ ਕੱਪੜੇ ਸਿਉਂ ਕੇ ਆਪਣਾ ਟੱਬਰ ਟੀਰ ਪਾਲਿਆ। ਜੇ ਅਸੀਂ ਕਬੀਰ ਦੀ ਗੱਲ ਕਰਦੇ ਹਾਂ ਤਾਂ ਸਾਡੇ ਕਬੀਰ ਤੇ ਮਾਈ ਲੋਈ ਦੀ ਕਹਾਣੀ ਸਾਰਿਆਂ ਦੇ ਯਾਦ ਆ ਉਹ ਸਾਖੀ ਕਿ ਉਹਨਾਂ ਨੇ ਤਾਣੀ ਖੱਡੀ ਬਣ ਕੇ ਮਤਲਬ ਕਿ ਆਪਦਾ ਜੀਵਨ ਗੁਜ਼ਾਰਾ ਕੀਤਾ। ਜੇ ਅਸੀਂ ਬਾਬੇ ਨਾਨਕ ਦੀ, ਅੱਜ ਵੀ ਸਾਡੇ ਘਰਾਂ ਦੇ ਵਿੱਚ ਫੋਟੋਆਂ ਲੱਗੀਆਂ ਹੋਈਆਂ ਨੇ ਕਿ ਬਾਬਾ ਨਾਨਕ ਸੱਤਰ ਸਾਲ ਦੀ ਉਮਰ ਦੇ ਵਿੱਚ ਵੀ ਹਲ ਵਾਹ ਰਿਹਾ ਹੈ। ਉਹਨਾਂ ਨੇ ਇੱਕ ਗੱਲ ਦਾ ਜ਼ੋਰ ਦੇ ਕੇ ਇਸ ਗੱਲ ਨੂੰ ਕਿਹਾ ਕਿ ਕਿਰਤ ਹੀ ਸਭ ਤੋਂ ਮਹਾਨ ਹੈ। ਪਰ ਅਸੀਂ ਮਤਲਬ ਕਿ ਇੱਥੋਂ ਦੀ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ, ਉਹ ਅਕਾਲੀ ਹੋਣ, ਕਾਂਗਰਸੀ ਹੋਣ, ਭਾਵੇਂ ਆ ਨਵੇਂ ਝਾੜੂ ਕੂਚੀ ਵਾਲੇ ਹੋਣ, ਇਹਨਾਂ ਨੇ ਸਾਨੂੰ ਮੰਗਤੇ ਬਣਾਇਆ ਹੋਇਆ। ਨਾ ਭਰਾਵੋ ਤੁਸੀਂ ਪਹਿਲਾਂ ਮੰਗਤੇ ਸੀ, ਨਾ ਅਸੀਂ ਅੱਜ ਮੰਗਤੇ ਆ। ਅਸੀਂ ਕਿਰਤ ਕਰਕੇ ਖਾਣਾ ਚਾਹੁੰਦੇ ਆ। ਸਾਡੇ ਕੋਲੇ ਜ਼ਮੀਨ ਹੋਵੇ, ਸਾਡੇ ਕੋਲੇ ਮਤਲਬ ਕਿ ਸਾਡੀ ਸਨਮਾਨਜਨਕ ਦਿਹਾੜੀ ਹੋਵੇ, ਸਾਡੇ ਨੌਜਵਾਨਾਂ ਨੂੰ ਨੌਕਰੀਆਂ ਮਿਲਣ। ਸਾਡੀਆਂ ਕੁੜੀਆਂ, ਸਾਡੇ ਬੱਚੇ ਪੜ੍ਹ ਲਿਖ ਕੇ ਬੇਰੁਜ਼ਗਾਰ ਨੇ, ਡਿਗਰੀਆਂ ਕਰਕੇ ਘਰਾਂ ਦੇ ਵਿੱਚ ਬੈਠੇ ਨੇ, ਸਰਕਾਰ ਉਹਨਾਂ ਨੂੰ ਨੌਕਰੀਆਂ ਨਹੀਂ ਦੇ ਰਹੀ, ਨਸ਼ਾ ਸਿੱਟ ਰਹੀ ਹੈ। ਆਏ ਦਿਨ ਮਤਲਬ ਕਿ ਮੌਤਾਂ ਜਿਹੜੀਆਂ ਨਸ਼ੇ ਦੇ ਨਾਲ ਹੋ ਰਹੀਆਂ ਨੇ। ਇਹਨਾਂ ਮੁੱਦਿਆਂ ਦੇ ਉੱਤੇ ਡਟ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਲੜਾਈ ਲੜਨ ਦੀ ਲੋੜ ਹੈ। ਮੇਰਾ ਇੰਨਾ ਕੁ ਸਮਾਂ ਸੀ, ਪੰਜ ਸੱਤ ਮਿੰਟ, ਤੁਸੀਂ ਮੇਰੀ ਗੱਲ ਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਜਨਤਾ, ਜਿੱਤ ਲੜਨ ਵਾਲੇ ਲੋਕ।
ਰਹਾਂਗੇ। ਮਜ਼ਦੂਰਾਂ ਦੇ ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ, ਮਜ਼ਦੂਰਾਂ ਦੇ ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ, ਮਜ਼ਦੂਰਾਂ ਦੇ ਸਮੁੱਚੇ ਕਰਜ਼ੇ ਮਾਫ ਕਰੋ, ਮਜ਼ਦੂਰਾਂ ਦੇ ਸਮੁੱਚੇ ਕਰਜ਼ੇ ਮਾਫ ਕਰੋ। ਬਹੁਤ ਧੰਨਵਾਦ ਸਾਥੀਓ। ਤੇ ਹੁਣ ਜਗਸੀਰ ਸਿੰਘ ਮਹਿਰਾਜ ਆਗੂ, ਉਹਨਾਂ ਦਾ ਸਮਾਂ ਪੰਜ ਮਿੰਟ ਹੈ ਤੇ ਉਹਨਾਂ ਤੋਂ ਬਾਅਦ ਸਾਥੀ ਗੁਰਵਿੰਦਰ ਸਿੰਘ ਪੌੜਾ, ਜਿਹੜੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਨੇ, ਉਹ ਤੁਹਾਡੇ ਸਾਹਮਣੇ ਹੋਣਗੇ। ਇੱਕ ਛੋਟੀ ਜਿਹੀ ਬੇਨਤੀ ਮੇਰੀ ਹੋਰ ਹੈ, ਕਈ ਸਾਥੀ ਆਪੋ ਵਿੱਚ ਹੀ ਕਾਨਾਫੂਸੀ ਕਰੀ ਜਾਂਦੇ ਆ, ਉਹਨਾਂ ਨੂੰ ਇਹ ਬੇਨਤੀ ਹੈ ਕਿ ਇਹ
ਅੱਜ ਦੀ ਕਨਵੈਨਸ਼ਨ ਦੇ ਵਿੱਚ ਬਿਰਾਜਮਾਨ ਸਾਥੀਓ, ਕਾਫੀ ਸਾਰੇ ਬੁਲਾਰਿਆਂ ਨੇ ਮਸਲਿਆਂ ਦੇ ਉੱਤੇ ਗੱਲ ਰੱਖੀ ਹੈ। ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਕਾਫੀ ਸਾਰੇ ਜਿਹੜੇ ਪਿੰਡ ਹੈਗੇ, ਉਹਨਾਂ ਦਾ ਸ਼ਹਿਰੀਕਰਨ ਕੀਤਾ ਗਿਆ ਸੀਗਾ। ਸ਼ਹਿਰੀਕਰਨ ਦਾ ਮਜ਼ਦੂਰਾਂ ਨੂੰ ਕੀ ਫਾਇਦਾ ਹੋਇਆ, ਕੀ ਨੁਕਸਾਨ ਹੋਇਆ? ਮੇਰੇ ਪਿੰਡ ਮਹਿਰਾਜ ਦੇ ਵਿੱਚ ਅਸੀਂ ਕਾਫੀ ਸਾਰਾ ਸੰਘਰਸ਼ ਕੀਤਾ, ਕਿਉਂਕਿ ਜਿਹੜਾ ਪੰਜਾਬ ਦਾ ਮਜ਼ਦੂਰ ਹੈ ਉਹ ਖੇਤੀ ਤੇ ਨਿਰਭਰ ਹੈ। ਲਗਭਗ ਖੇਤੀ ਦੇ ਕੰਮ ਦੇ ਵਿੱਚੋਂ ਸੱਠ ਪੈਂਹਠ ਪਰਸੈਂਟ ਜਿਹੜਾ ਸੱਤਰ ਪਰਸੈਂਟ ਮਜ਼ਦੂਰ ਬਾਹਰ ਆ ਚੁੱਕਿਆ ਹੈਗਾ। ਲਾ ਪਾ ਕੇ ਮਜ਼ਦੂਰ ਕੋਲੇ ਕੀ ਬਚਦਾ ਹੈ? ਮਨਰੇਗਾ। ਸਭ ਤੋਂ ਜਿਹੜਾ ਵੱਡਾ ਨੁਕਸਾਨ ਹੈ ਮਜ਼ਦੂਰਾਂ ਨੂੰ, ਜਿਹੜਾ ਪਿੰਡ ਸ਼ਹਿਰੀਕਰਨ ਹੋ ਗਿਆ, ਸਭ ਤੋਂ ਵੱਡਾ ਨੁਕਸਾਨ ਉਹਦੀ ਜਿਹੜਾ ਮਨਰੇਗਾ ਦਾ ਕੰਮ ਹੈ ਉਹ ਚਲਾ ਗਿਆ। ਯਾਨੀ ਕਿ ਮੇਰੇ ਪਿੰਡ ਦੇ ਵਿੱਚ ਸਾਢੇ ਬਾਰਾਂ ਸੌ ਕਾਰਡ ਸੀ, ਜਿਹੜੇ ਵਿਚਾਰੇ ਬਜ਼ੁਰਗ ਉਹ ਮਨਰੇਗਾ ਦੇ ਵਿੱਚ ਜਾ ਕੇ ਬੱਚਿਆਂ ਤੇ ਬੋਝ ਨਹੀਂ ਬਣਦੇ ਸੀ, ਆਪਦਾ ਉਹ ਗੁਜ਼ਾਰਾ ਕਰਦੇ ਸੀਗੇ, ਉਹ ਬੇਰੁਜ਼ਗਾਰ ਹੋ ਗਏ।
ਦੂਜਾ ਜਿਹੜਾ ਨੁਕਸਾਨ ਹੋਇਆ, ਉਹ ਜਿਹੜੀ ਆਪਣੀ ਤੀਜੇ ਹਿੱਸੇ ਦੀ ਮਜ਼ਦੂਰਾਂ ਦੀ ਜ਼ਮੀਨ, ਆਪਾਂ ਉਹਦੇ ਤੇ ਸੰਘਰਸ਼ ਵੀ ਕਰਦੇ ਆਂ ਤੇ ਸੰਵਿਧਾਨ ਦੇ ਵਿੱਚ ਦਰਜ ਹੈ ਵੀ ਮਜ਼ਦੂਰਾਂ ਦੀ ਜਿਹੜੀ ਤੀਜੇ ਹਿੱਸੇ ਦੀ ਜ਼ਮੀਨ ਹੈ। ਮੇਰੇ ਪਿੰਡ ਮਹਿਰਾਜ ਦੀ ਜ਼ਮੀਨ ਘੱਟੋ ਘੱਟ ਤਰਾਨਵੇਂ ਕਿੱਲੇ ਸੀ। ਉਹ ਤਰਾਨਵੇਂ ਕਿੱਲਿਆਂ ਦੇ ਵਿੱਚੋਂ ਜਦੋਂ ਨਗਰ ਪੰਚਾਇਤ ਕੋਲੋਂ ਅਸੀਂ ਪੁੱਛਿਆ, ਉਹ ਕਹਿੰਦੇ ਵੀ ਤੇਈ ਕਿੱਲੇ ਰਹਿ ਗਏ। ਸਭ ਤੋਂ ਵੱਡਾ ਨੁਕਸਾਨ ਜਿਹੜਾ ਹੋਇਆ ਉਹ ਪੰਚਾਇਤੀ ਜ਼ਮੀਨ ਦਾ ਹੋਇਆ, ਕਿਉਂਕਿ ਮਹਿਰਾਜ ਦੇ ਵਿੱਚੋਂ ਜਿਹੜੀਆਂ ਨੌ ਪੰਚਾਇਤਾਂ ਉਹ ਅਲੱਗ ਹੋ ਗਈਆਂ, ਉਹ ਗ੍ਰਾਮ ਪੰਚਾਇਤਾਂ ਵਿੱਚ ਉਹਨਾਂ ਦੇ ਕੋਠੇ ਆ ਗਏ। ਸਭ ਤੋਂ ਵੱਡਾ ਜਿਹੜਾ ਨੁਕਸਾਨ ਹੋਇਆ ਗਾ, ਅਸੀਂ ਇਹਦੇ ਤੇ ਸੰਘਰਸ਼ ਕੀਤਾ। ਜਿਹੜੀ ਸਭ ਤੋਂ ਜ਼ਿਆਦਾ ਮਾੜੀ ਗੱਲ, ਲੋਕਾਂ ਨੂੰ ਬੇਵਕੂਫ ਬਣਾ ਕੇ ਆਮ ਆਦਮੀ ਦੀ ਜਿਹੜੀ ਸਰਕਾਰ ਬਣੀ, ਮੇਰੇ ਇਲਾਕੇ ਦਾ ਐਮਐਲਏ ਬਲਕਾਰ ਸਿੱਧੂ, ਲੋਕਾਂ ਨੂੰ ਬੇਵਕੂਫ ਬਣਾਇਆ ਗਿਆ। ਕਹਿੰਦਾ ਵੀ ਜਿਹੜਾ ਤੁਹਾਡਾ ਨਰੇਗਾ ਦਾ ਕੰਮ ਆ, ਮਨਰੇਗਾ ਦਾ ਕੰਮ ਹੈ, ਅਸੀਂ ਚਲਾ ਕੇ ਦੇਵਾਂਗੇ। ਇਹ ਆਪਾਂ ਨੂੰ ਪਤਾ, ਜਿੱਥੇ ਗ੍ਰਾਮ ਪੰਚਾਇਤ ਹੋਵੇ ਉੱਥੇ ਮਨਰੇਗਾ ਦਾ ਕੰਮ ਚੱਲ ਹੀ ਨਹੀਂ ਸਕਦਾ। ਸਾਡੀ ਜਥੇਬੰਦੀ ਵੱਲੋਂ ਅਸੀਂ ਪਹਿਲਾਂ ਐਸਡੀਐਮ ਨੂੰ ਮੰਗ ਪੱਤਰ ਦਿੱਤਾ ਵੀ ਜਿਹੜੇ ਮਜ਼ਦੂਰ ਹੈ ਉਹਨਾਂ ਨੂੰ ਮਨਰੇਗਾ ਦੀ ਤਰਜ਼ ਦੇ ਉੱਤੇ ਰੁਜ਼ਗਾਰ ਦਿੱਤਾ ਜਾਵੇ। ਉਹਨਾਂ ਨੇ ਮੰਗ ਪੱਤਰ ਲੈ ਲਿਆ। ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਤੱਕ ਪਹੁੰਚ ਕੀਤੀ, ਉੱਥੋਂ ਵੀ ਜਿਹੜਾ ਕੋਰਾ ਜਵਾਬ ਦਿੱਤਾ ਗਿਆ ਗਾ। ਲਾ ਪਾ ਕੇ ਜਿਹੜਾ ਮਜ਼ਦੂਰਾਂ ਕੋਲੇ ਇੱਕ ਜਿਹੜਾ ਰੁਜ਼ਗਾਰ ਹੈ ਉਹ ਮਨਰੇਗਾ। ਮੇਰਾ ਟਾਈਮ ਪੂਰਾ ਹੋ ਗਿਆ ਸਾਥੀਓ। ਅਸਲ ਵਿੱਚ ਕੋਈ ਵੀ ਜਿਹੜਾ ਮਸਲਾ ਹੈਗਾ ਗਾ।
ਆਗੂ ਨੇ, ਉਹਨਾਂ ਦਾ ਸਮਾਂ ਪੰਦਰਾਂ ਮਿੰਟ ਦਾ ਆ। ਤੇ ਉਸ ਤੋਂ ਬਾਅਦ ਸਾਥੀ ਮਿੱਠੂ ਸਿੰਘ ਘੁੱਦਾ ਪੰਜਾਬ ਖੇਤ ਮਜ਼ਦੂਰ ਸਭਾ ਦੇ ਆਗੂ ਨੇ, ਉਹ ਤੁਹਾਡੇ ਸਨਮੁਖ ਹੋਣਗੇ। ਸਾਥੀ ਗੁਰਵਿੰਦਰ ਸਿੰਘ ਬੌੜਾ।
ਵੱਖ-ਵੱਖ ਪਿੰਡਾਂ ਤੋਂ ਆਏ ਤੇ ਵੱਖ-ਵੱਖ ਜਥੇਬੰਦੀਆਂ ਨਾਲ ਜੁੜੇ ਹੋਏ ਸਾਰੇ ਮਿਹਨਤਕਸ਼ ਸਾਥੀਓ, ਸੰਘਰਸ਼ੀ ਸਾਥੀਓ, ਅੱਜ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜਾ ਇੱਕ ਸੰਘਰਸ਼ ਲੜਦੀ ਆ ਰਹੀ ਆ, ਅੱਜ ਵੱਖ-ਵੱਖ ਜਥੇਬੰਦੀਆਂ ਲੜਦੀਆਂ ਆ ਰਹੀਆਂ ਨੇ, ਕੋਈ ਮਨਰੇਗਾ ਤੇ, ਕੋਈ ਕਰਜ਼ੇ ਤੇ, ਜਿਹੜੇ ਅਹਿਮ ਮੰਗਾਂ ਦੀ ਲੜ ਰਹੇ ਨੇ। ਪਰ ਇਹਨਾਂ ਸਾਰੀਆਂ ਅਹਿਮ ਮੰਗਾਂ ਦੇ ਵਿੱਚੋਂ ਇੱਕ ਜ਼ਮੀਨ ਦੀ ਮੰਗ ਆ ਜਿਹੜੀ, ਉਹ ਵੀ ਅਹਿਮ ਰਹੀ ਆ, ਜਿਹਦਾ ਇੱਕ ਸਵਾਲ ਸੀ ਅੱਜ ਇਸ ਆਪਣੇ ਇੰਡੀਆ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ, ਕਿ ਜ਼ਮੀਨ ਦਾ ਸਵਾਲ ਆ ਜਿਹੜਾ ਉਹ ਪੰਜਾਬ 'ਚ ਕਿਤੇ ਹੈ ਨਹੀਂ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਬੇਚਿਰਾਗ ਪਿੰਡ ਦੀ ਜ਼ਮੀਨ ਦੇ ਉੱਪਰ ਚਿਰਾਗ ਲਾ ਕੇ ਜਥੇਬੰਦੀ ਨੇ ਇੱਕ ਰੋਲ ਨਿਭਾਇਆ, ਇੱਕ ਇਹ ਦੱਸਿਆ ਕਿ ਪੰਜਾਬ ਦੇ ਵਿੱਚ ਵੀ ਜ਼ਮੀਨ ਦਾ ਸਵਾਲ ਹੈਗਾ। ਉਹ ਕਹਿੰਦੇ ਜਾਤ ਦਾ ਸਵਾਲ ਪੰਜਾਬ 'ਚ ਹੈ ਨਹੀਂ, ਪਰ ਜਦੋਂ ਦਾ ਜਥੇ ਜ਼ਮੀਨੀ ਸੰਘਰਸ਼ ਛਿੜਿਆ, ਉਦੋਂ ਜਾਤ ਦਾ ਸਵਾਲ ਵੀ ਆ ਗਿਆ ਤੇ ਜ਼ਮੀਨ ਦਾ ਸਵਾਲ ਵੀ ਆ ਗਿਆ। ਤਾਂ ਉਹਨਾਂ ਨੇ ਇਸ ਸੰਘਰਸ਼ ਨੂੰ ਰੋਕਣ ਲਈ ਜਿਹੜਾ ਬਹੁਤ ਸਾਰੇ ਯਤਨ ਕੀਤੇ, ਬਹੁਤ ਸਾਰੇ ਪੁਲਿਸ ਫੋਰਸਾਂ ਲਾਈਆਂ, ਵੱਡੇ ਪੱਧਰ ਤੇ ਰੋਕਾਂ ਲਾ ਕੇ ਇਸ ਸੰਘਰਸ਼ ਨੂੰ ਜਿਹੜੀ ਤੋੜਨ ਦੀ ਕੋਸ਼ਿਸ਼ ਕੀਤੀ। ਚਾਲੀ ਪੰਤਾਲੀ ਪਰਚੇ, ਤੀਹ ਤੀਹ ਪਰਚੇ, ਪੈਂਤੀ ਪੈਂਤੀ ਪਰਚੇ ਪਾ ਕੇ ਜਿਹੜਾ ਆਗੂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ, ਪਰ ਇਹ ਰੁਕਿਆ ਨਹੀਂ, ਰੁਕਿਆ ਨਹੀਂ, ਕਿਉਂਕਿ ਇਹ ਜਿਹੜਾ ਸੰਘਰਸ਼ ਆ, ਇਹ ਇਕੱਲਾ ਜ਼ਮੀਨ ਦਾ ਸੰਘਰਸ਼ ਨਹੀਂ, ਇਹ ਸਾਡੇ ਆਰਥਿਕ ਦਾ ਸੰਘਰਸ਼ ਆ, ਸਾਡੇ ਆਰਥਿਕ ਵਿੱਤ ਨੂੰ ਸੈੱਟ ਕਰਦਾ। ਜਦੋਂ ਅਸੀਂ ਸੰਘਰਸ਼ ਕੀਤਾ ਪੰਚਾਇਤੀ ਜ਼ਮੀਨ ਚੋਂ ਤੀਜੇ ਹਿੱਸੇ ਦਾ, ਤਾਂ ਪੈਂਚੀ ਪੰਚਾਇਤੀ ਜ਼ਮੀਨ ਚੋਂ ਤੀਜਾ ਹਿੱਸਾ ਲੈਣ ਨਾਲ ਇੱਕ ਤਾਂ ਜਿਹੜਾ ਜਾਤ ਦਾ ਸਵਾਲ ਸੀ ਸਾਡੇ ਪਿੰਡਾਂ ਦੇ ਵਿੱਚ, ਕਿ ਜਿਹੜਾ ਸਾਨੂੰ ਵੰਡਿਆ ਹੋਇਆ ਸੀ ਸਾਡੇ ਲੋਕਾਂ ਨੂੰ ਕਿ ਇਹ ਮਜ਼੍ਹਬੀ ਪਰਿਵਾਰ, ਇਹ ਰਵਿਦਾਸੀਏ ਪਰਿਵਾਰ, ਇਹ ਬਾਜੀਗਰ ਪਰਿਵਾਰ, ਇਹ ਸਾਇੰਸੀ ਪਰਿਵਾਰ ਜਾਂ ਫਲਾਣੇ ਢਿਮਕੇ ਕਿਹਾ ਗਿਆ ਸੀ। ਇੱਕ ਤਾਂ ਇਸ ਸਵਾਲ ਦੇ ਨਾਲ ਸਾਡੇ ਲੋਕਾਂ ਦਾ ਇਕੱਠ ਹੋਇਆ, ਇਕੱਠ ਹੋਇਆ, ਇਹ ਜਾਤ ਦਾ ਸਵਾਲ ਜਿਹੜਾ ਖਤਮ ਹੋਇਆ। ਤੇ ਦੂਜਾ ਉਹਦੇ ਵਿੱਚ ਇਹ ਹੋਇਆ ਕਿ ਜਿਹੜਾ ਇੱਕ ਜਾਤੀ ਦਾ ਸਾਡੇ ਤੇ ਕੀਤਾ ਜਾਂਦਾ ਸੀ, ਵੀ ਦੱਬਿਆ ਜਾਂਦਾ ਸੀ, ਇੱਕ ਵੰਗਾਰ ਸਾਡੇ ਤੇ ਰੱਖੀ ਜਾਂਦੀ ਸੀ, ਵੀ ਇੱਕ ਕੱਖਾਂ ਦੀ।